ਚਲੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿੱਚ ਦੁਨੀਆ ਸੇਵ ਕਮਾਈਏ ਤਾਂ ਦਰਗਹਿ ਬੈਸਨ ਪਾਈਏ, ਕਹੋ ਨਾਨਕ ਬਾਲ ਨੁਢਾਈਏ ਨੂੰ ਮੁੱਖ ਰੱਖਦਿਆਂ ਹੋਇਆਂ ਗੁਰੂ ਸਾਹਿਬ ਲੋੜਵੰਦ ਪਰਿਵਾਰਾਂ ਦੀ ਸੇਵਾ ਲੈ ਰਹੇ ਆ। ਇਹ ਭੈਣ ਜਿਹੜੀ ਸਾਡੇ ਕੋਲ ਪਹੁੰਚੀ ਆ, ਇਹਦਾ ਵੀਰ ਬਹੁਤ ਜ਼ਿਆਦਾ ਬਿਮਾਰ ਆ, ICU ਵਿੱਚ ਆ। ਸੰਗਤ ਨੂੰ ਬੇਨਤੀ ਕੀਤੀ ਸੀ ਕਿ ਵੀਰ ਨੂੰ ਮਾਇਆ ਦੀ ਲੋੜ ਆ। ਕੀਰਤਨ ਕਰਦਾ ਆ ਵੀਰ, ਬਹੁਤ ਸੋਹਣਾ ਕੀਰਤਨ ਕਰਦਾ, ਸੰਗਤ ਵਿੱਚ ਸੇਵਾ ਨਿਭਾਉਂਦਾ ਕੀਰਤਨ ਦੀ। ਤੇ ਮੈਂ ਬੇਨਤੀ ਕਰਨਾ ਚਾਹੁੰਦਾ ਸੀ ਸੰਗਤ ਨੂੰ ਕਿ ਤੁਸੀਂ ਨਾਲ ਚੱਲ ਕੇ ਸੇਵਾ ਨਿਭਾਇਆ ਕਰੋ, ਪਰ ਨਾਲ ਨਹੀਂ ਸਿੰਘ ਆਉਂਦੇ। ਉਹਨਾਂ ਨੇ ਮਾਇਆ ਭੇਜੀ ਆ। ਪੇਟ ਵਿੱਚੋਂ ਨਾਲੀ ਫਟ ਗਈ ਸੀ, ਜਿਹਦੇ ਨਾਲ ਖੂਨ ਰੁਕਦਾ ਨਹੀਂ ਪਿਆ ਤੇ ਬਹੁਤ ਬੁਰੇ ਹਾਲਾਤ ਆ ਵੀਰ ਦੇ। ਅਰਦਾਸ ਕਰਿਓ ਕਿ ਗੁਰੂ ਸਾਹਿਬ ਕਿਰਪਾ ਕਰਨ, ਵੀਰ ਦਾ ਮੋੜਾ ਪੈ ਜਾਵੇ ਤੇ ਸੰਗਤ ਵਿੱਚ ਦੁਬਾਰਾ ਉਹ ਸੇਵਾ ਕਰ ਸਕੇ। ਤੁਸੀਂ ਜੋ ਦਸਵੰਧ ਭੇਜਿਆ, ਉਸ ਦਸਵੰਧ ਵਿੱਚੋਂ ਅਸੀਂ ਭੈਣ ਨੂੰ ਆ 10,000 ਰੁਪਈਆ ਅਸੀਂ ਦੇ ਰਹੇ ਹਾਂ। ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਦਸਵੰਧ ਦਿੰਦੇ ਰਹੋ ਅਤੇ ਲੋੜਵੰਦ ਪਰਿਵਾਰਾਂ ਦੀਆਂ ਸੇਵਾਵਾਂ ਇਸੇ ਤਰ੍ਹਾਂ ਹੁੰਦੀਆਂ ਰਹਿਣ। ਦਸਵੰਧ ਦੇਣ ਵਾਸਤੇ 9914790877 ਤੇ ਫੋਨ ਜਾਂ ਮੈਸੇਜ ਤੁਸੀਂ ਕਰ ਸਕਦੇ ਜੇ ਅਤੇ ਮੇਰੇ ਨਾਲ ਚੱਲ ਕੇ ਵੀ ਸੇਵਾ ਨਿਭਾ ਸਕਦੇ ਜੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।